ਮਵੀ ਕਲਾਂ ਤੋਂ ਨਾਬਾਲਿਗ ਲੜਕੇ ਨਾਲ ਕੁੱਟਮਾਰ ਤੇ ਅਸ਼ਲੀਲ ਹਰਕਤਾਂ ਕਰਨ ਦਾ ਮਾਮਲਾ ਆਇਆ ਸਾਹਮਣੇ। ਬੀਤੇ ਦਿਨੀ ਹਲਕਾ ਸਤਰਾਣਾ ਵਿੱਚ ਪੈਂਦੇ ਘੱਗਾ ਦੇ ਨਾਲ ਲੱਗਦੇ ਪਿੰਡ ਮਵੀ ਕਲਾਂ ਵਿੱਚ ਇੱਕ ਨਾਬਾਲਿਗ ਲੜਕਾ ਮੰਗਾ ਪੁੱਤਰ ਸਤਪਾਲ ਸਿੰਘ ਉਮਰ ਕਰੀਬ ਸੋਲਾਂ ਸਾਲ, ਜਿਸ ਨੂੰ ਪਿੰਡ ਦੇ ਕੁਝ ਲੜਕਿਆਂ ਵੱਲੋਂ ਅਗਵਾ ਕਰ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰਕ ਮੈਂਬਰਾਂ ਵੱਲੋਂ ਉਕਤ ਦੋਸ਼ੀਆਂ ਤੇ ਇਲਜ਼ਾਮ ਲਗਾਇਆ ਹੈ ਕਿ ਸਾਡੇ ਬੱਚੇ ਨਾਲ ਕੁੱਟਮਾਰ ਕੀਤੀ ਅਤੇ ਅਸ਼ਲੀਲ ਹਰਕਤਾਂ ਵੀ ਕੀਤੀਆਂ ਗਈਆਂ। ਇਸ ਬਾਬਤ ਮਵੀ ਕਲਾਂ ਪੁਲਿਸ ਚੌਂਕੀ ਵਿੱਚ ਇਸ ਦੀ ਰਿਪੋਰਟ ਦਰਜ ਕਰਵਾਈ ਗਈ ਹੈ ਅਤੇ ਪੀੜਿਤ ਨੂੰ ਇਲਾਜ ਲਈ samana ਦੇ ਸਿਵਲ ਹਸਪਤਾਲ ਵਿੱਚ ਭੇਜਿਆ ਗਿਆ, ਜਿੱਥੇ ਉਸ ਨੂੰ ਪਟਿਆਲਾ rajindrahospatal ਵਿੱਚ ਰੈਫਰ ਕਰ ਦਿੱਤਾ ਗਿਆ। ਪਰਿਵਾਰ ਨੇ ਪੁਲਿਸ ਤੇ ਕਾਰਵਾਈ ਨਾ ਕਰਨ ਤੇ ਦੋਸ਼ ਲਾਏ ਨੇ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਸਿਆਸੀ ਦਬਾਅ ਕਾਰਨ ਕਾਰਵਾਈ ਨਹੀਂ ਕਰ ਰਹੀ। ਉਧਰ ਮਵੀ ਕਲਾ ਚੌਂਕੀ ਇੰਚਾਰਜ ਹਰਦੀਪ ਸਿੰਘ ਨੇ ਦੱਸਿਆ ਕਿ ਪੁਲਿਸ ਇਸ ਮਾਮਲੇ ਵਿੱਚ ਪੂਰੀ ਤਰ੍ਹਾਂ ਤਨਦੇਹੀ ਨਾਲ ਕਾਰਵਾਈ ਕਰ ਰਹੀ ਹੈ ਅਤੇ ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ। ਸਬੂਤ ਮਿਲਣ ਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਅਜੇ ਪੜਤਾਲ ਜਾਰੀ ਹੈ। ਉਹਨਾਂ ਆਖਿਆ ਕਿ ਹਾਲੇ ਡਾਕਟਰੀ ਰਿਪੋਰਟ ਆਉਣੀ ਵੀ ਬਾਕੀ ਹੈ। ਮਵੀ ਕਲਾਂ ਤੋਂ ਮਹੇਸ਼ ਸ਼ੇਰਾ ਦੀ ਰਿਪੋਰਟ।
ਜਿੰਦਾਬਾਦ। punjabpolice ਮੁਰਦਾਬਾਦ। punjab ਸਰਕਾਰ ਮੁਰਦਾਬਾਦ। punjab ਸਰਕਾਰ ਮੁਰਦਾਬਾਦ। punjabpolice ਮੁਰਦਾਬਾਦ। punjab ਪੁਲਿਸ ਮੁਰਦਾਬਾਦ। punjab ਪੁਲਿਸ ਮੁਰਦਾਬਾਦ। punjab ਪੁਲਿਸ ਮੁਰਦਾਬਾਦ। punjab ਸਰਕਾਰ ਜਿੰਦਾਬਾਦ। punjab
ਸਤਪਾਲ ਆ ਜੀ।
ਹਾਂ ਜੀ, ਤੇ ਕੀ ਇਹ ਸਾਰਾ ਮਸਲਾ ਕੀ ਹੋਇਆ ਜਿਹਦੇ ਕਰਕੇ ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ?
ਵੀਰੇ ਯਾਰ, ਸਾਨੂੰ ਚਾਰ ਦਿਨ ਹੋ ਗਏ ਫਿਰਦਿਆਂ ਨੂੰ ਪੁਲਿਸ 'ਚ ਵਿੱਚ ਲਾ ਲਓ ਸਰਕਾਰੀ ਹਸਪਤਾਲ 'ਚ, ਸਾਡਾ ਕੋਈ ਸੁਣ ਨਹੀਂ ਰਿਹਾ ਸਾਡੀ। ਅਸੀਂ ਕਿਹਾ ਵੀ ਗਰੀਬ ਬੰਦੇ ਆ, ਵੀ ਸਾਡੀ ਸੁਣਵਾਈ ਤਾਂ ਕਰੋ ਜੀ, ਸਾਡੇ ਬੱਚੇ ਨਾਲ ਕੀ ਹੋਇਆ, ਇਹ ਕਾਹਤੋਂ ਬੱਚਾ ਚੱਕਿਆ ਗਿਆ, ਇਹ ਕੀ ਜ਼ੁਲਮ ਕਰਿਆ ਇਹ।
ਕੀ ਗੱਲ ਕੀ ਹੋਈ ਸੀ ਮੁੰਡੇ ਨਾਲ?
ਮੁੰਡਾ ਜੀ ਨਾ ਜੀ ਇੱਥੋਂ ਖੇਡਦਾ ਖੇਡਦਾ ਕਿਤੇ ਕੁਲਚਾ ਕਲਚਾ ਖਾਣ ਜਾ ਰਿਹਾ ਸੀ ਕਿਤੇ ਅੱਡੇ ਕਨੀ, ਉੱਥੋਂ ਸਾਢੇ ਕੁ ਪੰਜ ਵਜੇ ਇਹ ਗੱਡੀ 'ਚ ਕਿਡਨੈਪ ਕਰ ਲਿਆ।
ਹਾਂ।
ਉਹ ਇੱਕ ਬੰਦੇ ਦਾ ਨਾਂ ਜਾਣ ਰਿਹਾ ਜਿਹੜੇ ਬੰਦੇ ਨੇ ਉਹ ਚੱਕਿਆ, ਵੀ ਮੈਨੂੰ ਨੈਬੀ ਨੇ ਜੱਫਾ ਭਰ ਕੇ ਪਾਪੇ ਗੱਡੀ 'ਚ ਡੇਗ ਲਿਆ, ਮੇਰੇ ਮੂੰਹ ਤੇ ਪੱਟੀ ਲਾ ਲਈ, ਨੱਕ ਅੱਖਾਂ ਬੰਨ੍ਹ ਲਈਆਂ, ਵੀ ਮੈਨੂੰ ਪਤਾ ਨਹੀਂ ਕਿੱਧਰ ਲੈ ਕੇ ਗਏ ਨੇ, ਸੱਜੇ ਲੈ ਕੇ ਗਏ ਨੇ ਕਿ ਜਾਂ ਖੱਬੇ ਲੈ ਕੇ ਗਏ ਨੇ।
ਹਾਂ। ਹਾਂ।
ਉਹ ਉੱਥੇ ਲਿਜਾ ਕੇ ਮੈਨੂੰ ਬੇਤੋਂ ਨੰਗ ਕਰ ਲਿਆ ਇਹਨਾਂ ਨੇ।
ਹੂੰ।
ਫਿਰ ਦਾਰੂ ਪੀਤੀ ਇਹਨਾਂ ਨੇ, ਦਾਰੂ ਪੀ ਕੇ ਪਾਪੇ ਫਿਰ ਮੇਰੇ ਨਾਲ ਉਹ ਇਹਨਾਂ ਨੇ ਸਲੂਕ ਕਰਿਆ ਜਿਹੜਾ ਨਾ ਕਰਨਾ ਹੋਵੇ।
ਹੂੰ।
ਚਲੋ ਜੀ, ਇਹਨਾਂ ਨੇ ਬਹੁਤ ਬੁਰੀ ਹਾਲਤ ਨਾਲ ਸਾਨੂੰ ਤਾਂ ਜਦੋਂ ਬੱਚਾ ਉਰੇ ਘਰੇ ਆਇਆ, ਪਤਾ ਨਹੀਂ ਕਿਵੇਂ ਆਇਆ, ਸਾਨੂੰ ਤਾਂ ਐਵੇਂ ਨਹੀਂ ਪਤਾ ਵੀ ਕਿਵੇਂ ਡੇਗ ਕੇ ਗਏ ਨੇ ਉਹ, ਕਿ ਗੱਡੀ 'ਚ ਡੇਗ ਕੇ ਗਏ ਨੇ ਕਿ ਜਾਂ ਉਹ ਆਪ ਆਇਆ ਕਿ ਰੁੜਦਾ ਫਿਰਦਾ ਆਇਆ। ਜਦੋਂ ਅਸੀਂ ਬੱਚੇ ਦੇ ਦੇਖਿਆ, ਉਹਦੀ ਹਾਲਤ ਦੇਖੀ, ਬਹੁਤ ਗੰਭੀਰ ਹਾਲਤ ਸੀ, ਜਾਣੀ ਕਿ ਉਹ ਤੋਂ ਪੈਰਾਂ ਤੇ ਖੜਾ ਨਹੀਂ ਹੋਇਆ ਜਾਂਦਾ ਸੀ।
ਹੂੰ।
ਤੇ ਢਿੱਡ ਤੋਂ ਉਹਦੇ ਸੋਜ ਆਈ ਪਈ ਸੀ।
ਹਾਂ
ਚਲੋ ਜੀ ਅਸੀਂ ਨੇ ਤੜਕੀ ਮੈਂ ਮੁੰਡੇ ਇਕੱਠੇ ਕਰੇ ਉਰੇ ਵਿਹੜੇ ਦੇ ਵੀ ਬਾਈ ਯਾਰ ਐਂ ਕਰਕੇ ਆਹ ਗੱਲ ਹੈ। ਕਹਿੰਦੇ ਵੀ ਚਾਚਾ ਜੀ ਤੂੰ ਇਹਨੂੰ ਹਸਪਤਾਲ ਲੈ ਕੇ ਜਾ। ਮੈਂ ਹਸਪਤਾਲ ਲੈ ਗਿਆ ਸਰਕਾਰੀ ਸਰਕਾਰੀ ਹਸਪਤਾਲ ਚ ਜਾ ਕੇ ਉਹਦੇ ਚਲੋ ਜੀ ਐਕਸਰੇ ਉਸਰੇ ਕਰਾਏ ਤੇ ਉਹਨਾਂ ਮੂਹਰੇ ਬੇਨਤੀ ਕਰੀ ਵੀ ਦੇਖੋ ਜੀ ਇਹਨਾਂ ਦੇ ਚੰਗੀ ਤਰ੍ਹਾਂ ਦੇਖੋ ਵੀ ਕੀ ਗੱਲ ਆ ਜੀ। ਕੋਈ ਉੱਥੇ ਮੇਰੀ ਸੁਣਵਾਈ ਨਹੀਂ ਕਰੀ, ਬਸ ਕਰਾ ਕੇ ਮੈਨੂੰ ਕਹਿੰਦੇ ਵੀ ਤੂੰ ਇਹਨੂੰ ਪਟਿਆਲੇ ਲੈ ਜਾ। ਪਟਿਆਲੇ ਲੈ ਗਿਆ ਜੀ ਮੈਂ, ਪਟਿਆਲੇ ਜਾ ਕੇ ਉੱਥੇ ਰਜਿੰਦਰਾ 'ਚ ਕਰਿਆ ਹਸਪਤਾਲ, ਉੱਥੇ ਐਕਸਰੇ ਕਰਾਏ ਇਹਦੇ ਵੀ ਕੀ ਨੁਕਸਾ, ਕੀ ਗੱਲ ਆ, ਕੀ ਬਾਤ ਆ, ਪਤਾ ਲੱਗੇ। ਹੁਣ ਬੱਚਾ ਜਦੋਂ ਮੂੰਹ ਤੋਂ ਬਿਆਨ ਦੇ ਰਿਹਾ ਵੀ ਮੇਰੇ ਨਾਲ ਆਹ ਵਾਪਰੀ ਆ, ਉਹਦੇ ਵਿੱਚ ਫਿਰ ਬਾਕੀ ਦਾ ਕੁਛ ਰਹਿ ਨਹੀਂ ਜਾਂਦਾ ਹੈਗਾ ਜੀ। ਕਦੇ ਕਹਿੰਦੇ ਨੇ ਆਹ ਕੈਮਰਾ ਚੈੱਕ ਕਰ ਲਈਏ, ਕਦੇ ਆਹ ਕਰ ਲਈਏ, ਇਹ ਤਾਂ ਇੱਕ ਸਾਨੂੰ ਫੁੱਦੂ ਬਣਾ ਰਹੇ ਨੇ। ਹੁਣ ਇਹ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਡਾ ਇਨਸਾਫ ਹੋਵੇ ਵੀ ਕਿਉਂ ਬੱਚਾ ਚੱਕਿਆ।
ਅੱਛਾ, ਇਸ ਲਈ ਤੁਸੀਂ ਚੌਂਕੀ ਰਿਪੋਰਟ ਕੀਤੀ ਆ?
ਹਾਂਜੀ, ਚੌਂਕੀ ਗਏ ਅਸੀਂ ਜੀ।
ਅੱਛਾ, ਫਿਰ ਉਹਨਾਂ ਨੇ ਕੀ ਰਿਪੋਰਟ ਤੁਹਾਡੀ ਬਣਾਈ ਆ ਔਰ ਕੀ ਤੁਹਾਨੂੰ ਕਿਹਾ?
ਮੈਨੂੰ ਕਹਿੰਦੇ ਉਹਨੇ ਚੌਂਕੀ 'ਚ ਸਾਨੂੰ ਮੈਨੂੰ ਪਤਾ ਕੀ ਕਹਿੰਦੇ, ਇਹਨੂੰ ਸਰਕਾਰੀ 'ਚ ਲੈ ਜਾ ਤੂੰ, ਤੇਰੀ ਬਾਅਦ 'ਚ ਸੁਣਦੇ ਆ।
ਹਾਂ।
ਮੈਂ ਉੱਥੋਂ ਲੈ ਕੇ ਸਰਕਾਰੀ 'ਚ ਵਗ ਗਿਆ, ਉੱਥੇ ਜਾ ਕੇ ਬਿਆਨ ਲਿੱਤੇ ਨੇ। ਬੱਚੇ ਪੱਤਰਕਾਰ ਵੀ ਇੱਕ ਪਹੁੰਚਿਆ ਤੇ ਉਹ ਇਹਨਾਂ ਨੇ ਪੈਸੇ ਪੂਹੇ ਦੇ ਕੇ ਜੀ ਦੱਬ ਲਈ ਵੀ ਇਹਨੂੰ ਗ- ਗੱਲ ਨਾ ਨਿਕਲੇ ਯਾਰ ਬਾਹਰ।
ਹਾਂ।
ਹੁਣ ਚਾਰ ਦਿਨ ਹੋ ਗਏ, ਲਾ ਲਓ ਵੀ ਚਾਰ ਦਿਨਾਂ ਦੇ ਵਿੱਚ, ਅੱਜ ਤੋਂ ਚਾਰ ਦਿਨਾਂ ਦੀ ਗੱਲ ਆ ਇਹ, ਕਿਸੇ ਨੇ ਨਹੀਂ ਸੁਣਿਆ ਮੇਰਾ। ਮੈਂ ਹੁਣ ਫਿਰ ਸਾਰੇ ਵਿਹੜੇ 'ਚ ਫਿਰ ਇਕੱਠ ਕਰਿਆ ਵੀ ਬਾਈ ਆਪਣੀ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ। ਜਿਹੜਾ ਐਮ ਐਲ ਏ ਆ ਉਹ ਵੀ ਉਹਨਾਂ ਦਾ, ਜਿਹੜੇ ਇੱਥੇ ਪ੍ਰਸ਼ਾਸਨ ਆ ਜਿਹੜਾ ਉਹ ਵੀ ਉਹਨਾਂ ਦਾ, ਰਿਸ਼ਤੇਦਾਰ ਨੇ ਉਹਨਾਂ ਦੇ ਸਾਰੇ।
ਹੂੰ
ਸਾਡੀ ਕੋਈ ਗਰੀਬ ਬੰਦੇ ਦੀ ਨਹੀਂ ਸੁਣ ਰਿਹਾ ਹੈਗਾ। ਅਸੀਂ ਸਿਰਫ ਸਰਕਾਰ ਤੋਂ ਇਹ ਚਾਹੁੰਦੇ ਹਾਂ ਵੀ ਸਾਡਾ ਇਹ ਦੁੱਧ ਵਾਂਗੂ ਨਤੇਰ ਕੇ ਦਿਖਾਓ ਵੀ ਕੀ ਗੱਲ ਹੋਈ ਆ ਇਹ।
ਅੱਛਾ, ਜਿਹੜੇ ਅ, ਮੁੰਡੇ ਦਾ ਨਾਂ ਤੁਹਾਡਾ ਜਿਹੜਾ ਬੱਚਾ ਉਹ ਲੈ ਰਿਹਾ, ਜਿਹਦੇ ਨਾਲ ਇਹ ਸਾਰਾ ਕੁਝ ਹੋਇਆ, ਉਹ ਮੁੰਡਾ ਕਿੱਥੋਂ ਦਾ?
ਹਾਂਜੀ, ਉਰੀ ਦਾ ਜੀ ਸਾਡੇ।
ਹਾਂ।
ਹਾਂ।
ਅੱਛਾ, ਤੁਹਾਡੇ ਨਾਲ ਕੋਈ ਪਹਿਲਾਂ ਤੋਂ ਉਹਨਾਂ ਦਾ ਕੋਈ ਰੰਜਿਸ਼ਬਾਜੀ ਚੱਲਦੀ ਹੈ ਜਾਂ ਕਿਵੇਂ?
ਸਾਡੇ ਨਾਲ ਕੋਈ ਰੰਜਿਸ਼ਬਾਜੀ ਨਹੀਂ, ਅਸੀਂ ਤਾਂ ਜੀ ਗਰੀਬ ਬੰਦੇ ਆਪਦਾ ਕਰਦੇ ਹਾਂ, ਖਾਂਦੇ ਹਾਂ, ਨਾ ਸਾਨੂੰ ਇਹੋ ਜਿਹਾ ਅਸੀਂ ਰਿਸਕ ਲਈਏ, ਅਸੀਂ ਤਾਂ ਆਪਦੀ ਮਿਹਨਤ ਤੱਕ ਧਿਆਨ ਰੱਖਦੇ ਹਾਂ। ਸਾਡਾ ਤਾਂ ਪਤਾ ਨਹੀਂ ਇਹਨੇ ਕੀ ਜ਼ੁਲਮ ਕਰਿਆ, ਇਹ ਕੀ ਬੈਰ ਕੱਢਿਆ ਇਹਨਾਂ ਨੇ ਬੰਦਿਆਂ ਨੇ। ਹੈਂ, ਦਿਹਾੜੀ ਕਰਕੇ ਟਾਈਮ ਪਾਸ ਕਰ ਰਹੇ ਹਾਂ। ਹੁਣ ਲਾ ਲਓ ਵੀ ਤੁਸੀਂ ਰੋਜ਼ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਈਆ ਬੱਚੇ ਦੇ ਉੱਪਰ ਲਾ ਰਹੇ ਹਾਂ। ਆਹ ਸਾਰੇ ਭੈਣ ਭਾਈਆਂ ਦਾ ਪੈਸਾ ਉਹ ਮੇਰੇ ਕੋਲੇ ਕਿੱਥੋਂ ਆ? ਮੈਂ ਤਾਂ ਆਪ ਖਾਨਾ ਰੋਈ ਖਾ ਕਮਾਨਾ। ਇੰਨਾ ਜ਼ੁਲਮ ਇਹਨਾਂ ਨੇ, ਜਾਣੀ ਕਿ ਇੱਕ ਬੱਚੇ ਨੂੰ ਜੇ ਨਾ ਸਾਂਭਦੇ ਅਸੀਂ, ਬੱਚਾ ਹੱਥੋਂ ਨਿਕਲ ਗਿਆ ਸੀ ਉਹ।
ਹੂੰ
ਇਹ ਵੀਰਾਂ ਦੇ ਸਾਰਿਆਂ ਦੇ ਸੰਯੋਗ ਨਾਲ ਮੈਂ ਜਾਣੀ ਕਿ ਉਹਦਾ ਮਸਲਾ ਹੱਲ ਕਰਾ ਲਿਆ, ਇਹਨੂੰ ਤੁਰਦਾ ਕਰ ਲੂੰਗਾ।
ਹੂੰ
ਹੈਂ, ਵੀ ਇਹੋ ਜਿਹਾ ਵੀਰੇ ਜ਼ੁਲਮ ਹੋ ਰਿਹਾ ਇੱਥੇ।
ਜੀ, ਕੀ ਨਾਮ ਹੈ ਭੈਣ ਜੀ ਤੁਹਾਡਾ?
ਮੇਰਾ ਕਰਮਜੀਤ ਹੈ ਜੀ।
ਹਾਂਜੀ, ਤੇ ਅੱਜ ਜਿਹੜੇ ਮੁੰਡੇ ਨਾਲ ਕੁੱਟਮਾਰ ਹੋਈ ਹੈ, ਜੋ ਵੀ ਹੋਇਆ, ਇਹ ਮਤਲਬ ਕਿ ਵੀ ਤੁਹਾਡਾ ਕੀ ਲੱਗਦਾ ਸੀ?
ਹਾਂਜੀ, ਇਹ ਮੁੰਡਾ ਜਿਹੜਾ ਜ਼ਿਮੀਂਦਾਰਾਂ ਦਾ ਸੀ?
ਨਹੀਂ ਨਹੀਂ, ਜਿਹੜਾ।
ਮੇਰਾ ਉਹ ਤਾਂ ਮੇਰਾ ਬੇਟਾ ਜੀ।
ਅੱਛਾ ਜੀ।
ਹਾਂਜੀ,
ਤੇ ਅ, ਅ, ਉਹਦੇ ਲਈ ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਵੀ ਅੱਜ?
ਅਸੀਂ ਤਾਂ ਇਹ ਕਹਿੰਦੇ ਵੀ ਜੀ ਸਾਨੂੰ ਇਨਸਾਫ ਚਾਹੀਦਾ ਸੀ। ਮੇਰੇ ਬੱਚੇ ਨਾਲ ਬਹੁਤ ਬੁਰੀ ਹਾਲਤ ਬਣੀ। ਮੈਂ ਤਾਂ ਜੀ ਦਸ ਘਰਾਂ ਦੇ ਟੋਕਰਾ ਚੱਕ ਕੇ ਬੱਚੇ ਪਾਲ ਰਹੀ ਹਾਂ ਜੀ। ਸਾਰੇ ਪਰਿਵਾਰ ਨੂੰ ਪਤਾ, ਸਾਰੇ ਸੰਸਾਰ ਨੂੰ ਪਤਾ ਜੀ। ਮੈਂ ਬਹੁਤ ਔਖਾ ਬੱਚੇ ਪਾਲੇ। ਪਹਿਲਾਂ ਮੇਰੇ ਅੱਠ ਬੱਚੇ ਗੁਜ਼ਰ ਗਏ ਤੇ ਮੇਰੇ ਦੋ ਬੱਚੇ ਮੈਂ ਉਹਦੇ ਬੁਢੇਪੇ ਬਾਅਦ ਦੇਖੇ ਨੇ ਜੀ। ਮੈਂ ਤਾਂ ਜੀ ਆਹੀ ਕਹਿੰਦੀ ਵੀ ਮੇਰੀ ਕੋਈ ਲਾਗ ਡਾਟ ਨਹੀਂ, ਕੋਈ ਮੇਰੀ ਜਿੱਦ ਬਹਿਸ ਨਹੀਂ ਹੈਗੀ ਤੇ ਜੀ ਮੈਨੂੰ ਤਾਂ ਬਸ ਵੀ ਮੇਰੇ ਪੁੱਤ ਦਾ ਇਨਸਾਫ ਮਿਲਣਾ ਚਾਹੀਦਾ ਵੀ ਜਿਵੇਂ ਮੇਰੇ ਪੁੱਤ ਨਾ ਕਰੀਏ ਜੀ। ਮੈਂ ਗਰੀਬਣੀ ਬੰਦੇ ਧੱਕੇ ਖਾਂਦੀ।
ਬਸ ਠੀਕ ਹੈ। ਹਾਂਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਹਾਂਜੀ, ਤੇ ਤੁਸੀਂ ਇਸ ਪਿੰਡ ਦੇ ਹੀ ਰਹਿਣ ਵਾਲੇ ਹੋ?
ਪਿੰਡ ਮ ਹਾਂਜੀ ਹਾਂਜੀ, ਇਸੇ ਪਿੰਡ ਦਾ ਰਹਿਣ ਵਾਲਾ ਜੀ ਮੈਂ, ਮੌਜੂਦਾ ਸਰਪੰਚ ਦਾ ਮੈਂ ਭਰਾ ਜੀ।
ਹਾਂਜੀ ਹਾਂਜੀ, ਤੇ ਇਹ ਜਿਹੜੀ ਸਾਰੀ ਘਟਨਾਕ੍ਰਮ ਜਿਹੜਾ ਹੋਇਆ, ਆਪਾਂ ਹੁਣ ਇਹਨਾਂ ਦੇ ਫਾਦਰ ਸਾਹਿਬ ਨਾਲ ਤੇ ਮੁੰਡੇ ਦੀ ਮਦਰ ਨਾਲ ਇੱਕ ਗੱਲ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਸਾਰੇ ਮਸਲੇ ਦੇ ਉੱਤੇ?
ਹਾਂਜੀ ਹਾਂਜੀ। ਦੇਖੋ, ਪਹਿਲੀ ਗੱਲ ਤਾਂ ਜੀ ਇਹ ਗਰੀਬ ਪਰਿਵਾਰ ਹੈ ਵੀ ਇਹਦਾ ਕਿਸੇ ਨਾਲ ਕੋਈ ਨਿੱਜੀ ਬੈਰ ਨਹੀਂ ਵੀ ਕਿਸੇ ਦਾ ਆਪਾਂ ਨਜਾਇਜ਼ ਨਾਂ ਰੱਖ ਦਈਏ। ਅਤੇ ਬੱਚਾ ਸੋਲਾਂ ਸਾਲ ਦਾ ਹੈ, ਉਹਨੂੰ ਨਜਾਇਜ਼ ਚੱਕਿਆ ਗਿਆ, ਕੁੱਟਿਆ ਗਿਆ, ਜੋ ਵੀ ਉਹਦੇ ਨਾਲ ਸਲੂਕ ਹੋਇਆ ਨਾ ਉਹ ਗਲਤ ਹੋਇਆ, ਸਾਰਾ ਨਗਰ ਇਹ ਕਹਿ ਰਿਹਾ ਵੀ ਇਹਨਾਂ ਨੇ ਰਿਪੋਰਟ ਵੀ ਦਰਜ ਕਰਾਈ ਹੈ ਪਰ ਸੁਣਵਾਈ ਨਹੀਂ ਹੋ ਰਹੀ।
ਹੂੰ
ਸੋਲਾਂ ਸਾਲ ਦਾ ਬੱਚਾ ਹੈ, ਬਿਆਨ ਦੇ ਰਿਹਾ ਹੈ, ਨੈਬੀ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ।
ਹੂੰ
ਆਪਾਂ ਇਹ ਨਹੀਂ ਕਹਿੰਦੇ ਕਿ ਨੈਬੀ ਨੂੰ ਚੱਕ ਕੇ ਉਹ 'ਤੇ ਪਰਚਾ ਦਿਓ।
ਹੂੰ
ਜਿਹੜਾ ਵੀ ਦੋਸ਼ੀ ਹੈ, ਪਿੰਡ ਦੇ ਵਿੱਚ ਕੋਈ ਦੋਸ਼ੀ ਹੈ, ਉਹਨੂੰ ਚੱਕ ਕੇ ਉਹਦੇ 'ਤੇ ਪਰਚਾ ਦੇਣਾ ਚਾਹੀਦਾ, ਜੋ ਵੀ ਕਾਰਵਾਈ ਬਣਦੀ ਹੈ ਉਹ ਕਰਨੀ ਚਾਹੀਦੀ ਹੈ ਤਾਂ ਕਿ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਅੱਛਾ, ਤੇ ਤੁਸੀਂ ਅ, ਜਦੋਂ ਇਹ ਉੱਥੇ ਰਿਪੋਰਟ ਕਰਾਈ ਆ, ਪ੍ਰਸ਼ਾਸਨ ਕੋਲ ਤੁਸੀਂ ਗਏ ਸੀਗੇ?
ਅਸੀਂ ਗਏ ਸੀਗੇ ਜੀ।
ਹਾਂਜੀ, ਤੇ ਉਹਨਾਂ ਨੇ ਅੱਗੋਂ ਕੀ ਜਿਹੜਾ ਜਵਾਬ ਅ,
ਉਹਨਾਂ ਨੇ ਅਸੀਂ ਕੈਮਰੇ ਚੈੱਕ ਕਰਦੇ ਹਾਂ ਜੀ, ਅਸੀਂ ਉਹ ਕਰਦੇ ਹਾਂ, ਪਰ ਜੇਕਰ ਕੋਈ ਬੱਚਾ ਕਹਿ ਰਿਹਾ, ਸੋਲਾਂ ਸਾਲ ਦਾ ਬੱਚਾ ਕੋਈ ਛੋਟਾ ਨਹੀਂ, ਇੱਕ ਤਾਂ ਕਹਿ ਦਈਏ ਵੀ ਛੋਟਾ ਬੱਚਾ ਨਹੀਂ ਸਿਆਣਦਾ, ਚਲੋ ਜੇ ਉਹ ਨਾਂ ਲੈ ਰਿਹਾ, ਜਿਹੜੀ ਕਾਰਵਾਈ ਬਣਦੀ ਹੈ ਜੋ ਆ ਰਿਹਾ ਮੈਡੀਕਲ ਦੇ ਵਿੱਚ ਜਾਂ ਜਿਹੜੀ ਬਿਨਾਂ ਮੈਡੀਕਲ ਤੋਂ ਬਣਦੀ ਹੈ।
ਹੂੰ
ਮੰਨ ਲਓ ਕਿਸੇ ਨੇ ਕੁੱਟਤਾ ਹੈ ਨਾ, ਜੇ ਜਾ ਕੇ ਉਹਨੇ ਪ੍ਰਸ਼ਾਸਨ ਨੂੰ ਦੱਸਤਾ ਕਿ ਮੈਨੂੰ ਫਲਾਨੇ ਬੰਦੇ ਨੇ ਕੁੱਟਿਆ, ਜੇ ਹੁਣ ਆਪਾਂ ਉਹਦਾ ਸਬੂਤ ਮੰਗੀਏ ਕਿ ਕੈਮਰੇ ਚੈੱਕ ਕਰਦੇ ਹਾਂ, ਉਹ ਨਹੀਂ ਗੱਲ ਬਣਦੀ।
ਹੂੰ ਹੂੰ
ਜਿਹੜੀ ਕਾਰਵਾਈ ਬਣਦੀ ਹੈ ਫਿਰ ਉਹ ਬੱਚੇ ਦੇ ਬਿਆਨਾਂ 'ਤੇ ਉਹ ਕਰ ਦਿਓ, ਜਿਹੜੇ ਬੰਦੇ ਦਾ ਨਾਂ ਲੈਂਦੇ, ਉਹ ਤੋਂ ਬਾਅਦ ਇਨਕੁਆਇਰੀ ਲਾ ਦਿਓ।
ਹੂੰ ਬੱਚੇ ਦੀ ਉਮਰ ਕਿੰਨੀ ਹੈ?
ਬੱਚੇ ਦੀ ਉਮਰ ਸੋਲਾਂ ਸਾਲ ਹੈ ਜੀ।
ਅੱਛਾ ਜੀ, ਯਾਨੀ ਕਿ ਵੀ ਠੀਕ ਹੈ, ਨਾਬਾਲਿਗ ਹੀ ਹੈ ਬੱਚਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੁਸੀਂ ਅ, ਪ੍ਰਸ਼ਾਸਨ ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ ਕਿ ਇਹਨੂੰ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਸਖਤ ਤੋਂ ਸਖਤ ਕਾਰਵਾਈ ਹੈ ਉਹ ਦੋਸ਼ੀਆਂ ਖਿਲਾਫ ਕੀਤੀ ਜਾਵੇ ਅਤੇ ਇਹਨਾਂ ਦੀ ਸੁਣਵਾਈ ਜ਼ਰੂਰ ਕੀਤੀ ਜਾਵੇ। ਸਾਰਾ ਨਗਰ ਇਹਨਾਂ ਦੀ ਸਹਾਇਤਾ ਕਰ ਰਿਹਾ, ਖੜ੍ਹਾ ਨਾ ਨਗਰ ਇਹਨਾਂ ਦੇ ਨਾਲ।
ਠੀਕ। ਹਾਂਜੀ, ਅ, ਕੀ ਨਾਮ ਹੈ ਵੀਰ ਜੀ?
ਮੇਰਾ ਏਐਸਸੀ ਹਰਜੀਤ ਸਿੰਘ, ਚੌਂਕੀ ਇੰਚਾਰਜ ਮਵੀ ਕਲਾਂ।
ਤੇ ਇੱਕ ਜਿਹੜਾ ਮਸਲਾ ਅ, ਮਵੀ ਕਲਾਂ ਦਾ ਸਾਹਮਣੇ ਆਇਆ ਸੀ, ਮੁੰਡੇ ਦੇ ਨਾਲ ਕੁੱਟਮਾਰ ਹੋਈ ਆ, ਤੇ ਉਸ ਮਸਲੇ ਦੇ ਵਿੱਚ ਜਿਹੜੀ ਆਪਣੀ ਕਾਰਵਾਈ ਆ ਉਹ ਕਿਸ ਤਰ੍ਹਾਂ ਦੀ ਆਪਾਂ ਕੀਤੀ ਆ ਔਰ ਕੀ ਕੀ ਕਾਰਵਾਈ ਜਿਹੜੀ ਆਪਾਂ?
ਜੀ, ਸਾਡੇ ਕੋਲ ਮੈਸੇਜ ਆਇਆ ਸੀ ਸਿਵਲ ਹਸਪੀਟਲ samana ਤੋਂ ਤੇ ਚਾਰ ਤਰੀਕ ਦੀ ਸ਼ਾਮ ਨੂੰ ਵੀ ਆ ਮੰਗਾ ਸਨ ਆਫ ਸਤਪਾਲ, ਇਹ ਮੈਸੇਜ ਆਇਆ ਸੀਗਾ।
ਹੂੰ
ਉਹਨਾਂ ਨੇ ਰੈਫਰ ਕਰਤਾ ਸੀ samana ਹਸਪੀਟਲ ਰਜਿੰਦਰਾ ਚੋਂ। ਕੱਲ੍ਹ ਰਜਿੰਦਰਾ ਚੋਂ ਉਹਦਾ ਬਿਆਨ ਅੰਦਰਾਜ ਕਰ ਲਿਆ ਸੀ, ਪਰ ਥੋੜ੍ਹਾ ਜਿਹਾ ਮਾਮਲਾ ਸ਼ੱਕੀ ਜਿਹਾ ਜਾਪਦਾ, ਉਹਦੇ ਕਰਕੇ ਅਸੀਂ ਪੜਤਾਲ ਕਰ ਰਹੇ ਹਾਂ। ਸੀਸੀਟੀਵੀ ਫੁਟੇਜ ਕੱਲ੍ਹ ਵੀ ਸਾਰੀਆਂ ਚੈੱਕ ਕੀਤੀਆਂ ਨੇ, ਅੱਜ ਵੀ ਇੱਕ ਮੈਂ ਏਐਸਸੀ ਰਣਜੀਤ ਸਿੰਘ ਦੇ ਨਾਲ ਦੋ ਮੁਲਾਜ਼ਮ ਲਾ ਕੇ, ਦੋ ਪ੍ਰਾਈਵੇਟ ਬੰਦੇ ਲਾ ਕੇ ਸੀਸੀਟੀਵੀ ਫੁਟੇਜ ਚੈੱਕ ਕਰਨ ਵਾਸਤੇ ਲਾਏ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਉਂਦੀ ਹੈ ਜਾਂ ਫਿਰ ਮੈਡੀਕਲ ਰਿਕਾਰਡ ਇਹਦਾ ਹਾਸਲ ਕਰਕੇ ਕੋਈ ਸਾਹਮਣੇ ਆਉਂਦੀ ਤਾਂ ਬਣਦੀ ਕਾਰਵਾਈ ਕਰਾਂਗੇ ਬਿਲਕੁਲ ਹੀ।
ਤੇ ਹੁਣ ਤੱਕ ਜਿਹੜੀ ਅ, ਕਾਰਵਾਈ ਤੁਸੀਂ ਅਮਲ 'ਚ ਲਿਆਂਦੀ ਆ, ਉਹਦੇ ਵਿੱਚ ਕੀ ਕੀ ਜਿਹੜੀਆਂ ਗੱਲਾਂ ਉਹ ਸਾਹਮਣੇ ਆਈਆਂ ਨੇ?
ਕੱਲ੍ਹ ਮੈਂ ਵੀ ਤੁਹਾਨੂੰ ਦੱਸਿਆ ਸੀਗਾ ਵੀ ਕੱਲ੍ਹ ਮੈਂ ਵੀ ਖੁਦ ਕੈਮਰੇ ਜਾ ਕੇ ਚੈੱਕ ਕਰਕੇ ਆਇਆ, ਫਿਰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸਕਾਰਪੀਓ ਦੀ ਗੱਡੀ ਗੱਲ ਕਰ ਰਹੇ ਹੈ, ਉਹ ਕੋਈ ਗੱਲ ਸਾਹਮਣੇ ਨਹੀਂ ਆਈ। ਅਤੇ ਅੱਜ ਵੀ ਇਹ ਪੰਚਾਇਤੀ ਤੌਰ 'ਤੇ ਇਕੱਠ ਹੋਇਆ ਸੀਗਾ, ਚਾਰ ਚਾਰ ਬੰਦੇ ਦੋਨੋਂ ਪਾਰਟੀਆਂ ਦੇ ਮੈਂ ਬੁਲਾ ਕੇ ਉਹਨਾਂ ਦੀ ਤਸੱਲੀ ਕਰਾਈ। ਉਹ ਕਹਿੰਦੇ ਠੀਕ ਹੈ ਜੀ, ਵੀ ਆਹ ਟੀਮ ਬਣਾ ਕੇ ਅਸੀਂ ਪੜਤਾਲ ਕਰ ਰਹੇ ਹਾਂ, ਜੇ ਕੋਈ ਗੱਲ ਸਾਹਮਣੇ ਆਉਂਦੀ ਤਾਂ ਕਾਰਵਾਈ ਕਰਾਂਗੇ।
ਠੀਕ ਹੈ ਜੀ, ਬਸ ਠੀਕ ਹੈ।